ਚੋਰਾਂ ਦੇ ਵੱਲੋਂ ਅੱਠ ਮਹੀਨਿਆਂ ਦੇ ਵਿੱਚ ਤੀਜੀ ਵਾਰ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਤਾਂ ਸਮਰਾਲਾ ਦੇ ਨਜ਼ਦੀਕੀ ਪਿੰਡ ਕੋਟਲਾ ਸ਼ਮਸਪੁਰ ਵਿਖੇ ਦੇਰ ਰਾਤ Shamgarh boring and sanitary store ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਇੱਥੇ ਟੂਟੀਆਂ, ਮੋਟਰਾਂ, ਡੀਵੀਆਰ ਸਣੇ ਐਲਸੀਡੀ ਤੇ ਹੋਰ ਕੀਮਤੀ ਸਮਾਨ ਲੈ ਕੇ ਬਦਮਾਸ਼ ਫਰਾਰ ਹੋ ਗਏ ਨੇ। ਦਰਅਸਲ ਦੁਕਾਨਦਾਰ ਦਾ ਕਹਿਣਾ ਹੈ ਕਿ ਤੀਸਰੀ ਵਾਰ ਦੁਕਾਨ ਦੇ ਵਿੱਚ ਚੋਰੀ ਹੋਈ ਹੈ। ਪਹਿਲਾਂ ਜੁਲਾਈ, ਫਿਰ ਦਸੰਬਰ ਤੇ ਉਸ ਤੋਂ ਬਾਅਦ ਹੁਣ ਫਰਵਰੀ ਮਹੀਨੇ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਦਾ ਇਹ ਕਹਿਣਾ ਹੈ ਕਿ ਸੀਸੀਟੀਵੀ ਵੀ ਹਾਲਾਂਕਿ ਪੁਲਿਸ ਨੂੰ ਪਹਿਲਾਂ ਮੁਹੱਈਆ ਕਰਵਾਈ ਗਈ ਸੀ, ਪਰ ਅੱਜ ਤੱਕ ਚੋਰਾਂ ਤੇ ਕੋਈ ਕਾਰਵਾਈ ਨਹੀਂ ਹੋਈ ਹੈ ਤੇ ਇਸ ਵਾਰ ਲਗਭਗ ਛੇ ਲੱਖ ਦਾ ਨੁਕਸਾਨ ਹੋ ਚੁੱਕਿਆ ਹੈ। ਤੇ ਉੱਧਰ ਹੀ ਦੱਸ ਦਈਏ ਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਜੇ ਮਾਮਲੇ 'ਚ ਕਾਰਵਾਈ ਨਹੀਂ ਹੋਈ ਤਾਂ ਅਸੀਂ ਰੋਡ ਵੀ ਜਾਮ ਕਰਾਂਗੇ ਤੇ ਐਸਐਸਪੀ ਦਫ਼ਤਰ ਵੀ ਪੇਸ਼ ਹੋਵਾਂਗੇ। ਇਸ ਮੌਕੇ ਦੱਸ ਦਈਏ ਕਿ ਜਿੱਥੇ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਹੁਣ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਮੇਰਾ ਪਵਨਜੀਤ ਸਿੰਘ ਆ ਜੀ। ਸ਼ੋਪ ਮੇਰੀ ਸੈਨੀਟਰੀ ਸਮਰਸੀਬਲ ਬੋਰਾਂ ਦੀਆਂ ਟੂਟੀਆਂ ਦੀ ਸ਼ੋਪ ਹੈ ਜੀ। ਪਿੰਡ ਮੇਰਾ ਸ਼ਾਮਗੜ੍ਹ ਹੈ ਜੀ, ਇਹ ਪਿੰਡ ਹੈਗਾ ਜੀ ਕੋਟਲਾ ਸ਼ਮਸਪੁਰ, ਜਿੱਥੇ ਸ਼ੋਪ ਹੈ ਜੀ ਮੇਰੀ।
ਕੀ ਘਟਨਾ ਵਾਪਰੀ ਹੈ ਤੇ ਹੁਣ ਤੱਕ ਕਿੰਨੀ ਵਾਰ ਇਹ ਇਹ ਘਟਨਾ ਵਾਪਰੀ ਹੈ?
ਇਹ ਤੀਜਾ ਚਾਂਸ ਹੋ ਰਿਹਾ ਜੀ, ਤੀਜੀ ਵਾਰ ਚੋਰੀ ਹੋਈ ਦੁਕਾਨ 'ਤੇ। ਪਹਿਲਾਂ ਵੀ ਅਸੀਂ ਇਤਲਾਹ ਕਰੀ ਹੈ ਚੌਂਕੀ ਦੇ ਵਿੱਚ, ਕੋਈ ਸਾਡੀ ਕਾਰਵਾਈ ਨਹੀਂ ਹੋਈ। ਅਤੇ ਲਗਭਗ ਇਹ ਇੱਕ ਤੋਂ ਦੋ ਵਜੇ ਦੇ ਵਿੱਚ ਦੀ ਗੱਲ ਹੈ ਜੀ, ਕਿਉਂ ਢਾਈ ਵਜੇ ਮੈਂ ਆ ਕੇ ਦੁਕਾਨ 'ਤੇ ਕੈਮਰੇ ਚੈੱਕ ਕਰੇ, ਕੈਮਰੇ ਮੇਰੇ ਬੰਦ ਹੋ ਗਏ ਸੀ। ਔਨਲਾਈਨ ਦੇਖਦਾ ਰਹਿੰਦਾ ਮੈਂ ਅਤੇ ਕੈਮਰੇ ਮੇਰੇ ਚੱਲ ਨਹੀਂ ਰਹੇ ਸੀ। ਜਦ ਦੁਕਾਨ 'ਤੇ ਆ ਕੇ ਮੈਂ ਚੈੱਕ ਕਰਿਆ ਤਾਂ ਸ਼ਟਰ ਨੂੰ ਤੋੜਿਆ ਹੋਇਆ ਸੀ।
ਰਾਤ ਨੂੰ ਚੈੱਕ ਕੀਤੇ ਕੈਮਰੇ ਤੁਸੀਂ?
ਰਾਤ ਨੂੰ, ਹਾਂਜੀ ਹਾਂ, ਰਾਤ ਨੂੰ ਡੇਲੀ ਕੈਮਰੇ ਚੈੱਕ ਕਰਕੇ ਪੈਂਦਾ ਜੀ ਮੈਂ।
ਹੂੰ।
ਪੌਣੇ ਇੱਕ ਵਜੇ ਮੇਰੇ ਕੈਮਰੇ ਚੱਲਦੇ ਸੀ ਲਗਭਗ, ਢਾਈ ਵਜੇ ਕੈਮਰੇ ਬੰਦ ਸੀ। ਜਦ ਮੈਂ ਆ ਕੇ ਦੇਖਿਆ ਤਾਂ ਦੁਕਾਨ 'ਚ ਸਾਰਾ ਸਮਾਨ ਤੋੜਿਆ ਭੰਨਿਆ ਪਿਆ ਸੀ।
ਕਿੰਨਾ ਕੁ ਨੁਕਸਾਨ ਹੋਇਆ ਵਾ?
ਜਿਹੜਾ ਹੁਣ ਦਾ ਨੁਕਸਾਨ ਹੈ ਲਗਭਗ ਪੰਜ ਲੱਖ ਤੋਂ ਉੱਪਰ ਹੀ ਹੈ। ਜਿਹੜਾ ਪਹਿਲਾਂ ਨੁਕਸਾਨ, ਦੋ ਚੋਰੀਆਂ ਪਹਿਲਾਂ ਹੋ ਰਹੀਆਂ, ਲਗਭਗ ਦਸ ਗਿਆਰਾਂ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਮੇਰਾ।
ਕਿਹੜੇ ਕਿਹੜੇ ਮਹੀਨੇ 'ਚ ਹੋਈ ਸੀ?
ਪਹਿਲਾਂ ਜੀ ਹੋਈ ਮੇਰੇ ਦੋ ਹਜ਼ਾਰ ਪੱਚੀ ਦੇ ਵਿੱਚ ਜੁਲਾਈ ਦੇ ਵਿੱਚ ਹੋਈ ਆ, ਪੰਦਰਾਂ ਜੁਲਾਈ ਨੂੰ, ਅਤੇ ਹੁਣ ਨੌ ਦਸੰਬਰ ਨੂੰ ਹੋਈ ਆ ਜੀ ਪੱਚੀ ਦੇ ਵਿੱਚ। ਅੱਜ ਫੇਰ ਹੋ ਗਈ ਜੀ, ਕੱਲ੍ਹ ਨੂੰ ਇੱਕ ਦੋ ਮਹੀਨੇ ਪੂਰੇ ਹੋਣੇ ਜੀ ਚੋਰੀ ਨੂੰ।
ਸਾਲ ਤੋਂ ਪਹਿਲਾਂ ਹੀ ਤਿੰਨ ਚੋਰੀਆਂ ਹੋ ਤਿੰਨ ਚੋਰੀਆਂ ਹੋ ਗਈਆਂ, ਅਹ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਪ੍ਰਸ਼ਾਸਨ ਨੂੰ ਦੱਸ।
ਤਿੰਨ ਚੋਰੀਆਂ ਹੋਈਆਂ, ਹਾਂਜੀ, ਸਾਲ ਤੋਂ ਪਹਿਲਾਂ। ਕੋਈ ਕਾਰਵਾਈ ਨਹੀਂ ਹੋਈ। ਚੌਂਕੀ ਵਾਲਿਆਂ ਦੇ ਗੇੜੇ ਮਾਰ ਮਾਰ ਥੱਕ ਗਿਆ ਜੀ ਮੈਂ ਤਾਂ ਇਹਨਾਂ ਦੇ, ਹੈ ਨਾ। ਇਹਨਾਂ ਤਾਂ ਐਫ ਪਹਿਲਾਂ ਤਾਂ ਇਹਨਾਂ ਨੇ ਐਫ ਆਈ ਆਰ ਹੀ ਨਹੀਂ ਕਰੀ ਜਿਹੜੀ ਜੁਲਾਈ 'ਚ ਚੋਰੀ ਹੋਈ ਸੀ। ਜਿਹੜੀ ਦੂਈ ਚੋਰੀ ਹੋਈ ਆ, ਉਹ ਵੀ ਐਫ ਆਈ ਆਰ ਇਹਨਾਂ ਨੇ ਬਹੁਤ ਔਖੀ ਦਿੱਤੀ ਆ ਮੈਨੂੰ। ਆਹ ਹੁਣ ਦੇਖਦੇ ਹੁਣ ਕੀ ਕਾਰਵਾਈ ਕਰਦੇ ਨੇ। ਉਲਟਾ ਸਾਨੂੰ ਕਹਿੰਦੇ ਨੇ ਤੁਸੀਂ ਧਿਆਨ ਰੱਖੋ, ਤੁਸੀਂ ਚੌਂਕੀਦਾਰ ਰੱਖੋ। ਫਿਰ ਇਹ ਕਾਹਦੇ ਇਹ ਫਿਰ ਇਹ ਕਾਹਦੇ ਵਾਸਤੇ ਬੈਠੇ ਨੇ ਜੀ?
ਰਾਤ ਤੁਸੀਂ ਰਾਤ ਕਿੰਨੇ ਵਜੇ ਗਏ ਸੀਗੇ ਦੁਕਾਨ ਬੰਦ ਕਰਕੇ?
ਇਹ ਇਹ ਕਾਹਦੀ ਤਨਖਾਹ ਲੈਂਦੇ ਨੇ? ਦੁਕਾਨ ਬੰਦ ਸੱਤ ਕੁ ਵਜੇ ਗਿਆ ਜੀ ਮੈਂ ਲਗਭਗ।
ਹੂੰ।
ਹਾਂਜੀ।
ਤੇ ਡੀਵੀਆਰ ਵਗੈਰਾ ਚੋਂ ਚੈੱਕ ਕੀਤੀ ਸੀਸੀਟੀਵੀ ਰਿਕਾਰਡਿੰਗ?
ਡੀ ਵੀ ਆਰ ਲੈ ਗਏ ਚੱਕ ਕੇ ਉਹ। ਹਾਂ, ਡੀ ਵੀ ਆਰ ਨਾਲ ਹੀ ਲੈ ਗਏ ਤੋੜ ਕੇ ਉਹ।
ਡੀਵੀਆਰ ਤਾਂ ਨਾਲ ਲੈ ਗਏ ਨਾ ਉਹ।
ਹਾਂਜੀ ਹਾਂ, ਡੀ ਵੀ ਆਰ ਲੈ ਗਏ, ਕੈਮਰੇ ਵਗੈਰਾ ਸਾਰੇ ਥੱਲੇ ਨੂੰ ਕਰਤੇ।
ਦੱਸ ਦਿਓ ਜੀ ਆਪਣਾ ਦੁਕਾਨ ਦਾ ਨਾਮ।
ਮੇਰਾ ਨਾਮ ਰਾਜਵੰਤ ਸਿੰਘ ਆ ਜੀ।
ਆਜੋ ਅੱਗੇ ਨੂੰ ਆਜੋ।
ਮਾਲਕ ਹੋ ਜੀ ਦੁਕਾਨ ਦੇ ਤੁਸੀਂ?
ਹਾਂਜੀ ਹਾਂਜੀ, ਇਹ ਮੇਰਾ ਬੇਟਾ ਜੀ।
ਆ ਕੀ ਮਾਮਲਾ ਹੋਇਆ ਅੱਜ ਜੀ?
ਮਾਮਲਾ ਜੀ ਤਾਂ ਸਮਝ ਲਓ ਵੀ ਜਦ ਰਾਤ ਕੈਮਰੇ ਚੈੱਕ ਕੀਤੇ ਨੇ ਢਾਈ ਵਜੇ, ਤਾਂ ਅਸੀਂ ਦੇਖਿਆ ਵੀ ਬਲਬ ਬੁਝਿਆ ਸਾਡਾ, ਕੈਮਰੇ ਚੱਲਦੇ ਹੀ ਨਹੀਂ। ਉਸੇ ਟਾਈਮ ਅਸੀਂ ਭੱਜੇ ਘਰੋਂ। ਜਦ ਘਰੋਂ ਆ ਕੇ ਅਸੀਂ ਦੇਖਿਆ ਤਾਂ ਸਾਡਾ ਸਾਡਾ ਸ਼ਟਰ ਵੱਢਿਆ ਸੀ। ਜਾਂ ਅੰਦਰ ਆ ਕੇ ਚੈੱਕ ਕੀਤਾ, ਕੁਛ ਨਹੀਂ ਸੀ ਭਰਿਆ, ਸਭ ਕੁਝ ਲੈ ਗਏ ਸਮਾਨ,
ਕੁਝ ਨਹੀਂ, ਹਾਂ, ਸਾਰਾ ਸਾਰਾ ਸਮਾਨ ਤੋੜਿਆ ਪਿਆ ਜੀ, ਟੂਟੀਆਂ ਵਗੈਰਾ,
ਕੀ ਕੀ ਸਮਾਨ ਲੈ ਕੇ ਗਏ ਨੇ ਜੀ?
ਟੂਟੀਆਂ ਲੈ ਗਏ, ਮੋਟਰਾਂ ਲੈ ਗਏ, ਬਾਕੀ ਹੋਰ ਤਾਰਾਂ ਤੂਰਾਂ ਪਈਆਂ ਨੇ, ਪਿੱਤਲਾ ਜਿੰਨਾ ਵੀ ਸਾਰੇ ਸਮਾਨ ਲੈ ਗਏ।
ਪਿੱਤਲ ਦਾ ਸਮਾਨ ਲੈ ਗਏ, ਤਾਰਾਂ ਲੈ ਗਏ ਨੇ।
ਲਗਭਗ ਕਿੰਨੇ ਕੁ ਦਾ ਸਮਾਨ ਹੈ ਜਿਹੜਾ ਨੁਕਸਾਨ ਹੋਇਆ?
ਘੱਟੋ ਘੱਟ ਹੁਣ ਦੀ ਚੋਰੀ ਦੀ ਛੇ ਲੱਖ ਦੇ ਲਗਭਗ ਹੋ ਗਈ ਜੀ ਇਹ। ਅਗਰ ਇਹ ਜੇ ਸਾਡੀ ਦੋ ਦਿਨ ਦੇ ਵਿੱਚ ਕਾਰਵਾਈ ਨਾ ਕੀਤੀ, ਅਸੀਂ ਜੋ ਰੋਡ ਜਾਮ ਕਰ ਦੇਣਾ, ਕਰਨਾ ਹੀ
ਰੋਡ ਜਾਮ ਕਰਨੇ ਕਰਨਾ ਜੀ ਇਸ
ਪਹਿਲਾਂ ਵੀ ਚੋਰੀਆਂ ਹੋਈਆਂ,
ਕਰਨਾ। ਦੋ ਚੋਰੀਆਂ ਹੋ ਰਹੀਆਂ ਜੀ ਹੁਣੇ ਹੁਣੇ, ਸਮਝ ਲਓ ਵੀ।
ਇਸੇ ਦੁਕਾਨ 'ਚੋਂ?
ਹਾਂਜੀ ਹਾਂਜੀ, ਆਹ ਤੀਜੀ ਚੋਰੀ ਆ ਛੇ ਮਹੀਨਿਆਂ ਦੇ ਵਿੱਚ ਵਿੱਚ।
ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ ਉਹਨਾਂ
ਕੋਈ ਕਾਰਵਾਈ ਨਹੀਂ, ਕੁਛ ਨਹੀਂ, ਸਾਨੂੰ ਕੁਛ ਨਹੀਂ ਮਿਲਿਆ, ਕੋਈ ਕਾਰਵਾਈ ਨਹੀਂ, ਨਾ
ਕੋਈ ਕਾਰਵਾਈ ਨਹੀਂ ਸਾਡੀ, ਕੋਈ ਸੁਣਵਾਈ ਨਹੀਂ ਸਾਡੀ।
ਪਹਿਲਾਂ ਤੁਸੀਂ ਪਹਿਲਾਂ ਤੁਸੀਂ ਸੀਸੀਟੀਵੀ ਫੁਟੇਜ ਵੀ ਦਿੱਤੀ ਹੋਣੀ ਆ ਪੁਲਿਸ ਨੂੰ,
ਸੁਣਵਾਈ ਹੁੰਦੀ ਆ। ਦਿੱਤੀ ਆ ਸਾਰੀਆਂ ਸਾਡੇ ਕੋਲ ਵੀ ਨੇ ਜੀ। ਅਸੀਂ ਦੋ ਜਿਹੜੀਆਂ ਪਹਿਲਾਂ ਚੋਰੀਆਂ ਹੋਈਆਂ ਨੇ ਸਾਡੀਆਂ, ਉਹਨਾਂ ਦੀ ਪੁਲਿਸ ਰਿਪੋਰਟ ਕਰਾ ਕੇ ਸਾਰੀ ਵੀਡੀਓ ਜਿੰਨੀ ਬਣੀ ਹੋਈ ਸੀ ਸਾਡੀ ਦੁਕਾਨ ਦੀ ਚੋਰੀ ਦੀ, ਉਹ ਸਾਰੀਆਂ ਪੁਲਿਸ ਵਾਲੇ ਦਿੱਤੀਆਂ ਹੋਈਆਂ ਨੇ, ਪਰ ਪੁਲਿਸ ਵਾਲਿਆਂ ਨੇ ਸਾਡਾ ਕੁਛ ਨਹੀਂ ਕਰਿਆ।
ਤੇ ਹੁਣ
ਹੁਣ ਸਾਡਾ ਅ, ਕੀ ਤੀ ਉਹਦਾ ਡੀਵੀਆਰ, ਸਾਡਾ ਡੀਵੀਆਰ ਲੈ ਕੇ ਚੱਕ ਕੇ ਹੁਣ ਸਾਡਾ ਸਾਨੂੰ, ਅ, ਉਹਦੇ ਵਿੱਚ ਮਿਲਣਾ ਹੀ ਕੀ ਹੈ, ਜਾਂ ਪਿੱਛੇ ਨਹੀਂ ਕੋਈ ਸਾਨੂੰ ਮਿਲਿਆ ਜੀ।
ਡੀ ਵੀ ਆਰ ਡੀ।
ਅਗਰ ਇਹਨਾਂ ਨੇ ਨਾ ਕੁਛ ਕੀਤਾ, ਅਸੀਂ ਰੋਡ ਜਾਮ ਕਰਾਂਗੇ, ਐਸਐਸਪੀ ਦੇ ਪੇਸ਼ ਹੋਵਾਂਗੇ।
ਕੀ ਲੱਗਦਾ ਕੀ ਆ ਵੀ ਅਹ,
ਸਾਨੂੰ ਉਮੀਦ ਨਹੀਂ ਵੀ ਇਹ ਕੋਈ ਕਰ ਦੇਣਗੇ ਜੀ। ਜਾਂ ਦੋ ਚੋਰੀਆਂ ਸਾਡਾ ਕੁਝ ਨਹੀਂ ਬਣਿਆ ਹੈਗਾ, ਸਾਨੂੰ ਉਮੀਦ ਨਹੀਂ। ਸਾਡਾ ਕੋਈ ਹੱਲ ਕੀਤਾ ਜਾਵੇ।
ਲਗਾਤਾਰ ਤੁਹਾਡੀ ਹੀ ਦੁਕਾਨ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ, ਕੀ ਲੱਗਦਾ ਤੁਹਾਨੂੰ?
ਹੁਣ ਕੀ ਕਹਿ ਸਕਦੇ ਆ ਜੀ, ਕੋਈ ਬੰਦਾ ਗੈਲੇ ਪਿਆ ਸਾਡੇ ਤਾਂ, ਇਹ ਕਾਰਵਾਈ ਨਹੀਂ ਕੋਈ ਕਰਦੇ ਹੈਗੇ, ਕੋਈ ਚੱਕਰ ਨਹੀਂ ਚੱਕਦੇ।
ਸ਼ਾਮ ਤੋਂ ਦੇਖੋ ਜੀ, ਹੁਣ ਮੌਕੇ 'ਤੇ ਪਹੁੰਚੇ ਹਾਂ, ਬਾਕੀ ਦੀ ਸਟੇਟਮੈਂਟ ਲੈਂਦੇ ਹਾਂ, ਦੱਸ ਦੇਣ ਵੀ ਕੀ ਕੀ ਚੋਰੀ ਹੋਇਆ। ਅਤੇ ਪਹਿਲਾਂ ਵੀ ਚੋਰੀ ਹੋਈ ਸੀ, ਪਹਿਲਾਂ ਵੀ ਮੁਕੱਦਮਾ ਦਰਜ ਕੀਤਾ ਗਿਆ, ਉਹਨਾਂ ਦੀ ਵੀ ਭਾਲ ਜਾਰੀ ਆ। ਬਾਕੀ ਹੁਣ ਵੀ ਜਲਦੀ ਜਲਦੀ ਡੰਪ ਚੁਕਾ ਕੇ ਅਗਲੀ ਕਾਰਵਾਈ ਲਿਆਉਂਦੇ ਹਾਂ, ਕਾਰਵਾਈ ਲਿਆਂਦੀ ਜਾਊਗੀ।
ਸਾਲ ਦੇ ਵਿੱਚ ਤੀਜੀ ਚੋਰੀ ਆ। ਪਹਿਲਾਂ ਕੋਈ ਜਿਹੜੀਆਂ ਸੀਸੀਟੀਵੀ ਫੁਟੇਜ ਦੇਖੀਆਂ ਨੇ, ਉਹਨਾਂ ਦੇ ਉੱਤੇ ਕੋਈ ਕਾਰਵਾਈ ਹੋਈ ਹੈ ਜੀ ਹੁਣ ਤੱਕ?
ਚੈੱਕ ਕੀਤੇ ਸੀ, ਕੋਈ ਸੁਰਾਗ ਲ- ਲੱਭਿਆ ਨਹੀਂ ਹੈਗਾ। ਬਾਕੀ ਅੱਜ ਵੀ ਕੈਮਰੇ 'ਚ ਵੀ ਸਾਰੇ ਤਕਰੀਬਨ ਨਾਲ ਸਾਰੇ ਚੈੱਕ ਕਰਦੇ ਹਾਂ, ਜਲਦੀ ਟਰੇਸ ਕਰਾਂਗੇ ਹਰ ਹਾਲਤ 'ਚ।
ਤੇ ਇਸ ਵਾਰ ਜਿਹੜੇ ਡੀਵੀਆਰ ਵੀ ਨਾਲ ਲੈ ਗਏ ਨੇ, ਲੱਗਦਾ ਵੀ ਇਸ ਵਾਰ ਕਾਰਵਾਈ?
ਦੇਖੋ, ਡੀ ਵੀ ਆਰ ਜਿਹੜਾ ਲੈ ਕੇ ਗਏ ਨੇ, ਕਿਸੇ ਭੇਤੀ ਬੰਦੇ ਦਾ ਕੰਮ ਹੈ ਇਹਨਾਂ ਦਾ, ਅਤੇ ਜੇ ਜਿੱਥੇ ਡੀ ਵੀ ਆਰ ਲੈ ਕੇ ਗਏ ਨੇ ਉੱਥੇ ਕਿਸੇ ਨੂੰ ਪਤਾ ਨਹੀਂ ਲੱਗ ਸਕਦਾ ਵੀ ਡੀ ਵੀ ਆਰ ਕਿੱਥੇ ਲੱਗਿਆ ਹੋਇਆ। ਇਹ ਤਕਰੀਬਨ ਇਹਨਾਂ ਦੇ ਕੋਈ ਭੇਤੀ ਦੇ ਬੰਦੇ ਦਾ ਕੰਮ ਆ, ਜਾਂ ਤਾਂ ਕੋਈ ਉਹਨੇ ਵਰਕਰ ਹਟਾਇਆ ਹੋਣਾ ਪਹਿਲਾਂ। ਬਾਕੀ ਕੋਈ ਗੱਲ ਨਹੀਂ, ਟਰੇਸ ਕਰਾਂਗੇ ਹਰ ਹਾਲਤ 'ਚ।
ਮੇਰਾ ਨਾਮ ਹਰਵੀਰ ਸਿੰਘ ਕੰਗ ਹੈ, ਮੈਂ ਇਸੇ ਪਿੰਡ ਦਾ ਰਹਿਣ ਵਾਲਾ ਹਾਂ, ਕੋਟਲਾ ਸ਼ਮਸਪੁਰ ਦਾ। ਅਤੇ ਇਹ ਦੁਕਾਨ ਸਾਡੀ ਬਹੁਤ ਪੁਰਾਣੀ ਹੈ। ਪਹਿਲਾਂ ਹੇਠੋਂ ਕਰਦੇ ਹੁੰਦੇ ਸੀ, ਫਿਰ ਇੱਥੇ ਇਹਨਾਂ ਜਗ੍ਹਾ ਲੈ ਕੇ ਆਪਣਾ ਸੈਨੇਟਰੀ ਅਤੇ ਆਹ ਬੋਰਾਂ ਵਗੈਰਾ ਦਾ ਕੰਮ ਕਰਦੇ ਹਨ। ਅਤੇ ਲਗਭਗ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਇਹ ਲਗਾਤਾਰ ਚੋਰੀ ਦੇ ਦੀਆਂ ਸ਼ਿਕਾਇਤਾਂ ਇੱਥੋਂ ਚੋ ਚੋਰੀ ਹੋ ਰਹੀ ਹੈ।
ਅਤੇ ਤਕਰੀਬਨ ਕੱਲ੍ਹ ਵੀ ਮੇਰਾ ਮੇਰੀ ਰੋਜ਼ ਦੀ ਰੂਟੀਨ ਦੇ ਮੁਤਾਬਕ ਮੈਂ ਆਪਣਾ ਗੁਰਦੁਆਰੇ 'ਤੇ ਸੈਰ ਕਰਨ ਚਾਰ ਕੁ ਵਜੇ ਜਾ ਰਿਹਾ ਸੀ। ਫਿਰ ਮੈਨੂੰ ਆਪਣੇ ਪਿੰਡ ਸਾਡੇ ਪਿੰਡ ਸਰਪੰਚ ਮਨਦੀਪ ਸਿੰਘ ਮਿਲੇ ਅਤੇ ਅਸੀਂ ਇੱਥੇ ਆ ਕੇ ਮੌਕਾ ਦੇਖਿਆ ਅਤੇ ਚੋਰਾਂ ਨੇ ਸ਼ਟਰ ਦਾ ਕਟਰ ਨਾਲ ਵੱਢ ਕੇ ਸ਼ਟਰ ਅੰਦਰ ਦਾਖਲ ਹੋਏ ਅਤੇ ਡੀਵੀਆਰ ਵਗੈਰਾ ਅਤੇ ਹੋਰ ਟੂ ਟੂਟੀਆਂ ਦਾ ਕਾਫੀ ਸਮਾਨ, ਮੋਟਰਾਂ ਵਗੈਰਾ, ਤਾਰਾਂ, ਹਾਂ, ਐਲ ਸੀ ਡੀ ਵੀ ਲੈ ਗਏ।
ਐਲ ਸੀ ਡੀ ਵੀ ਲੈ ਕੇ ਜੀ ਖੋਲ੍ਹ ਕੇ, ਐਲ ਸੀ ਡੀ ਵੀ ਲੈ ਕੇ ਖੋਲ੍ਹ ਕੇ, ਪਹਿਲਾਂ ਐਲ ਸੀ ਡੀ ਨਵੀਂ ਲੈ ਕੇ ਲਾਈ ਸੀ।
ਕਾਫੀ ਇਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ।
ਜਿਹੜੀਆਂ ਪਹਿਲਾਂ ਵਾਰਦਾਤਾਂ ਹੋਈਆਂ, ਉਹਨਾਂ ਦੀ ਸੀਸੀਟੀਵੀ ਫੁਟੇਜ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਆ ਪਹਿਲਾਂ?
ਸਾਰੀ ਦਿੱਤੀ ਹੋਈ ਜੀ, ਹਰ ਵਾਰ ਦਿੱਤੀ ਹੈ ਜੀ।
ਆਪ।
ਉਹ ਸਾਰੀਆਂ ਰਿਕਾਰਡਿੰਗਾਂ ਪਈਆਂ ਸੀ ਡੀ ਵੀ ਆਰ ਦੇ ਵਿੱਚ, ਦਿੱਤੀਆਂ ਹੋਈਆਂ ਨੇ ਜੀ। ਉਹ ਕੋਈ ਕਾਰਵਾਈ ਨਹੀਂ ਹੋਈ ਸਾਡੀ, ਕੋਈ ਸੁਣਵਾਈ ਨਹੀਂ ਹੋਈ ਕਿਤੇ ਜੀ।
ਉਹਨਾਂ ਦੇ।